ਸਕੂਲ ਨੇ ਕਹਿੰਦੇ ਬੱਚੇ ਬੜੇ ਸਿਕਿਉਰ ਨੇ ਨਾ ਸਕੂਲਾਂ।
ਤੁਸੀਂ ਦੇਖ ਲਓ ਜੀ, ਸਿਕਿਉਰ ਇੱਕ ਬੱਚੀ ਨਾਲ ਕਿੱਡਾ ਵੱਡਾ ਘਟਨਾ ਹੁੰਦੀ ਜਿਹੜੀ ਰੁਕੀ ਆ। ਇਹ ਹਾਦਸਾ ਤੁਹਾਡੇ ਕਿਸੇ ਬੱਚੇ ਨਾਲ ਵਾਪਰਿਆ ਹੁੰਦਾ?
ਪਹਿਲੀ ਗੱਲ ਤਾਂ ਅਰਚਨਾ ਮੈਡਮ ਕਲਾਸ ਹੀ ਨਹੀਂ ਲੈਂਦੇ, ਤੁਸੀਂ ਝੂਠ ਬੋਲ ਰਹੇ ਹੋ।
ਦਿੱਕਤ ਇਹ ਹੈ ਕਿ ਆਪਾਂ ਪੈਸੇ ਦੇ ਦੇ ਕੇ
ਪੈਸੇ ਅਸੀਂ ਦੇ ਦੇ ਵਧਾਇਆ ਤੁਹਾਨੂੰ। ਸਾਡੀਆਂ ਗਲਤੀਆਂ ਹੈ ਕਿ ਅਸੀਂ ਡੋਨੇਸ਼ਨਾਂ ਦੇ ਦੇ ਕੇ ਜਵਾਕ ਇੱਥੇ ਪੜਾਉਂਦੇ ਆ। ਤੁਹਾਡੀ ਗਲਤੀ ਕੋਈ ਨਹੀਂ, ਅਸੀਂ ਤੁਹਾਨੂੰ ਸਿਰ ਤੇ ਚੜਾ ਰੱਖਿਆ ਆਪਦੇ।
ਪੁਲਿਸ ਮਿਲੀ ਭੁਗਤ ਨਾਲ ਇਹ ਗੱਲ ਕਰ ਰਹੀ ਆ ਵੀ ਇੱਥੇ ਬੰਦੇ ਵੱਧ ਆ, ਰੌਲਾ ਪਊਗਾ, ਜਾਣ ਬੁੱਝ ਕੇ ਲੋਕਾਂ ਨੂੰ ਹਾਈਪਰ ਕਰ ਰਿਹਾ। ਚਾਲੀ ਮਿੰਟ ਤੋਂ ਖੜਾਈ ਖੜੇ ਆ ਗੇਟ ਖੋਲ ਕੇ।
ਜਦੋਂ ਨਿਰਭਿਆ ਕਾਂਡ ਹੋਇਆ ਸੀ ਦਿੱਲੀ, ਉਸ ਤੋਂ ਬਾਅਦ ਇੱਕ ਸੁਪਰੀਮ ਕੋਰਟ ਦੀ ਰੂਲਿੰਗ ਸੀ, ਹਰੇਕ ਬੱਸ ਦੇ ਅੰਦਰ ਸੀਸੀਟੀਵੀ ਕੈਮਰਾ ਹੋਊਗਾ। ਉਹਨਾਂ ਦੀ ਕਿਹੜੀ ਬੱਸ ਦੇ ਅੰਦਰ ਸੀਸੀਟੀਵੀ ਕੈਮਰਾ ਦੱਸੋ?
ਜਿਹਨਾਂ ਨੇ ਢਾਈ ਢਾਈ ਲੱਖ ਦੇਣਾ ਸਾਲ ਦਾ, ਦੋ ਦੋ ਲੱਖ ਦੇਣਾ, ਉਹ ਤਾਂ ਬੈਠਾ ਥੱਲੇ, ਜਿਨ੍ਹਾਂ ਨੇ ਲੈਣਾ ਉਹ ਆਉਣ ਦਾ ਨਾਂ ਨਹੀਂ ਲੈ ਰਹੇ।
ਕੋਆਰਡੀਨੇਟਰ ਕਦੇ ਕਲਾਸ ਨਹੀਂ ਲੈਂਦਾ, ਪਰ ਫੇਰ ਵੀ ਸਾਨੂੰ ਵੀਹ ਮਿੰਟ ਅਸੀਂ ਜਿਵੇਂ ਦੋਸ਼ੀ ਹੁੰਨੇ ਐ ਕਰਕੇ ਖੜੇ ਜੀ, ਬੁਲਾ ਦਿਓ, ਉਹਨੇ ਮਾਫੀ ਮੰਗਣੀ ਆ। ਮਾਫੀ ਉਹਨੇ ਮੰਗਣੀ ਆ ਕਿ ਅਸੀਂ ਹੱਥ ਜੁੜੇ ਹੋਏ ਆ।
ਪ੍ਰਸ਼ਾਸਨ ਇਹਨਾਂ ਦੇ ਨਾਲ ਹੈ। ਡੀਸੀ ਐਸਐਸਪੀ ਸਾਹਿਬ ਉਹਨਾਂ ਦੇ ਚੀਫ ਗੈਸਟ ਬਣਦੇ ਆ। ਪ੍ਰਾਈਵੇਟ ਸਕੂਲਾਂ 'ਚ ਡੀਸੀ ਐਸਐਸਪੀ ਸਾਹਿਬ ਚੀਫ ਗੈਸਟ ਬਣਨਾ ਕਿੱਥੋਂ ਦਾ ਅਧਿਕਾਰ ਹੈ?
ਮੈਮ, ਮੈਂ ਮੈਂ ਕਰੂੰਗੀ ਕੇਅਰ, ਕਿਉਂ ਇੰਨਾ ਐ ਕਰੀ ਬੈਠੇ ਹੋ?
ਤੁਸੀਂ ਇਸ ਚੀਜ਼ ਦੀ ਵਹਿਮ ਨਾ ਕਰੋ ਜੀ, ਸਾਡੇ ਆਪਣੇ ਬੱਚੇ ਵੀ ਇੱਥੇ ਪੜ੍ਹੇ ਆ ਸਾਰੇ ਕੁਝ ਇੱਥੇ।
ਰਿਸਪੌਂਸਿਬਿਲਿਟੀ ਲਵਾਂਗੀ, ਸਾਡੇ ਖੁਦ ਦੀਆਂ ਅੱਖਾਂ ਐ ਭਰੀਆਂ ਨੇ।
ਪਰ ਨਾ ਪਰ
ਤੀਹ ਸਾਲ ਹੋ ਗਏ ਜੀ ਮੈਮ ਨੂੰ, ਕੋਈ ਇਹ ਜਿਹੀ ਗੱਲ ਅਸੀਂ ਇੱਥੇ ਥੋੜੀ ਟਿਕਦੇ ਫਿਰ।
ਅਸੀਂ ਲਵਾਂਗੇ, ਪੂਰੀ ਫਿਕਰ ਕਰਾਂਗੇ ਬੱਚੇ ਦੀ, ਧਿਆਨ ਰੱਖਾਂਗੇ, ਕੋਈ ਕੁਝ ਨਹੀਂ ਕਹਿੰਦਾ ਤੁਹਾਡੇ ਬੱਚੇ ਨੂੰ।
ਪਤਾ ਕੀ ਹੈ ਭੈਣੇ, ਗੱਲ ਇਹ ਸੀ ਵੀ ਜੇ ਪਹਿਲੇ ਦਿਨ ਹੀ ਸਕੂਲ ਆਇਆ ਆਹ ਵਰਡਿੰਗ ਬੋਲ ਦਿੰਦਾ ਨਾ, ਇਹਨਾਂ ਦੀ ਹਾਲਤ ਇਹ ਹੋਣੀ ਨਹੀਂ।
ਇਹ ਤਿੰਨ ਦਿਨਾਂ ਦਾ ਸਕੂਲ ਕਿਉਂ ਨਹੀਂ ਬੋਲਿਆ ਜੀ?
ਤੁਸੀਂ ਦੇਖੋ, ਹਾਂ,
ਛੁੱਟੀਆਂ ਆ ਗਈਆਂ ਦੋ।
ਇਹ ਤਿੰਨ ਦਿਨਾਂ ਦਾ ਸਕੂਲ ਕਿਉਂ ਨਹੀਂ ਬੋਲਿਆ ਜੀ ਫਿਰ?
ਸਕੂਲ ਸਕੂਲ ਫੋਨ ਕਰ ਲੈਂਦਾ ਜੀ, ਇਹਨਾਂ ਦੀ ਹਾਲਤ ਇਦੋਂ ਬੈਟਰ ਹੋ ਜਾਂਦੀ।
ਇਹਨਾਂ ਨੂੰ ਨਾ ਜੀ ਪੁੱਛਿਆ ਸੀ, ਕਹਿੰਦੇ ਸੀ ਉਸ ਦਿਨ ਆਵਾਂਗੇ, ਫਿਰ ਕਹਿੰਦੇ ਮੰਡੇ ਮਿਲਾਂਗੇ।
ਨਹੀਂ ਨਹੀਂ ਵੀਰੇ, ਆਪਾਂ ਵੈਸੇ ਹੀ ਫੋਨ ਕਰ ਲੈਂਦੇ ਹੁੰਦੇ ਆ ਕਿਸੇ ਨੂੰ ਕਿ ਬਾਈ ਤਗੜਾ ਯਾਰ, ਮੈਂ ਆ ਤਾਂ ਸਕਦਾ ਨਹੀਂਗਾ।
ਕੋਈ ਗੱਲ ਹੁੰਦੀ, ਆਪਾਂ ਇੱਕ ਦੂਜੇ ਨਾਲ ਮਿਲ ਕੇ ਗੱਲ ਕਰਦੇ ਤਾਂ ਹੱਲ ਹੋ ਜਾਂਦਾ ਨਾ।
ਤੁਹਾਡੇ ਨਾਲ ਆ, ਕੋਈ ਗੱਲ
ਆਪਣੇ ਨਾਲ ਲਾ ਕੇ ਰੱਖੋ ਮੈਂ ਬੱਚੀ ਤੁਹਾਡੀ, ਨਾ ਫਿਕਰ ਕਰੋ ਪਲੀਜ਼ ਪਲੀਜ਼।
ਇਹ ਵੀ ਬੱਚੇ ਆ ਸਾਡੇ ਹੈ ਨਾ, ਜਿਸ ਤਰ੍ਹਾਂ ਇਹ ਬੱਚੇ ਉਹ ਉਹ ਇਹਨਾਂ ਦੇ ਸਾਰੇ ਹੁਣ।
ਮੇਰੇ ਕੋਲ ਤਾਂ ਇੰਨੇ ਬੱਚੇ ਪੜ੍ਹਦੇ।
ਨਹੀਂ ਭੈਣੇ, ਤੁਸੀਂ
ਬੱਚਾ ਜਦੋਂ ਅਸੀਂ ਦੇ ਦਿੰਦੇ ਹਾਂ।
ਨਹੀਂ, ਸਰ ਤੁਹਾਡਾ ਕੰਸਰਨ ਸਮਝਦੇ ਆ ਜੀ, ਕੋਈ ਐ ਨਾ
ਕੋਈ ਨਹੀਂ ਕੋਈ ਨਹੀਂ ਭੈਣੇ, ਅਸੀਂ ਨਾਲ ਖੜੇ ਤੇਰੇ, ਘਬਰਾਣਾ
ਉਹ ਕਿਸੇ ਦੀ ਆਪਾਂ ਥੋੜੀ ਕਿਸੇ ਕੋਈ।
ਹਾਂ, ਬਸ ਸੁਣ, ਬਸ ਬਸ ਬਸ।
ਉਹ ਮੇਰੇ ਕੋਲ ਤੁਸੀਂ ਮਾੜਾ ਜਿਹਾ ਇਸ ਤਰ੍ਹਾਂ ਸੋਚ ਲੈਂਦੇ ਤਾਂ।
ਕੋਈ ਗੱਲ ਨਹੀਂ, ਚਲੋ ਜੜੋ ਹੋ ਕਈ ਵਾਰੀ ਨਾ ਆਪਾਂ ਨੂੰ ਗੁੱਸੇ ਚ ਹੁੰਦੇ ਆ, ਬੋਲਣ ਦਾ ਤਰੀਕਾ ਨਹੀਂ ਲੱਗਦਾ ਵੀ ਐ ਫੀਲ ਹੋ ਜਾਂਦਾ।
ਉਹਨੂੰ ਬੁਲਾ ਲਓ।
ਵਰਕਿੰਗ ਵੂਮਨ ਕਈ ਵਾਰ ਘਰੇ ਜਾ ਕੇ ਨਾ ਲੇਡੀਜ਼ ਭਾਂਡੇ ਸਾਫ਼ ਕਰੀ ਜਾਂਦੀਆਂ, ਰੋਟੀ ਬਣਾਈ ਜਾਂਦੀਆਂ, ਵੀ ਹੋ ਜਾਂਦੀ ਹੈ। ਮੈਂ ਮੈਂ ਵੇਟ ਕੀਤੀ ਚੌਵੀ ਘੰਟੇ ਵੀ ਸ਼ਾਇਦ ਮੇਰੇ ਕੋਈ ਹਾਲ ਪੁੱਛੂਗਾ, ਮੇਰੇ ਬੱਚੇ ਦਾ ਹਾਲ ਪੁੱਛੂਗਾ। ਮੈਂ ਬਾਤ ਹੀ ਨਹੀਂ ਪੁੱਛੀ ਜੀ। ਫਿਰ ਉਹ ਸੋਚੋ, ਬੀਇੰਗ ਅ ਮਦਰ, ਤੁਸੀਂ ਵੀ ਮਦਰ ਹੋ, ਕਿੰਨਾ ਫੀਲ ਹੁੰਦਾ ਵੀ ਅਸੀਂ ਆਪਦਾ ਤਿੰਨ ਸਾਲ ਦਾ ਬਲੂੰਗੜਾ ਛੱਡਿਆ।
ਉਹ 'ਚ ਜੋ ਕਮੀ ਰਹਿ ਗਈ, ਕੋਈ ਗੱਲ ਨਹੀਂ, ਤੁਸੀਂ
ਐਵਰੀਵਨ ਨੋ, ਮੇਰੇ ਬੱਚੇ ਵੀ ਇੱਥੇ ਪਾਸ ਆਊਟ ਨੇ ਸਰ। ਮੈਨੂੰ ਅੱਛੀ ਸਰ, ਮੈਨੂੰ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਸਾਰਿਆਂ ਨੂੰ ਪਤਾ।
ਮੈਨੂੰ ਬਹੁਤ ਦੇਰ ਹੋ ਗਈ, ਮੈਂ ਵੀ ਜਾਣਦੀ, ਮੈਨੂੰ ਜਾਣਦੇ ਹੋਣੇ ਬੱਚੇ।
ਮੈਨੂੰ ਪਤਾ ਹੈ, ਪਲਕ ਸਿੰਘ ਮੇਰੀ ਬੇਟੀ ਸੀਗੀ, ਤੁਹਾਡੇ ਕੋਲੇ ਪੜ੍ਹ ਕੇ ਗਈ ਹੈ।
ਓਕੇ, ਓਕੇ, ਹਾਂ, ਜਾਣਦੇ ਹੋ, ਮੈਂ ਪੈਂਤੀ ਇਅਰਸ ਹੋ
ਜੀ। ਹਾਂਜੀ ਮੈਮ, ਦੋਨੋਂ ਬੱਚੇ ਮੇਰੇ ਤੁਹਾਡੇ ਕੋਲੇ ਪੜ੍ਹੇ ਆ। ਅਸੀਂ ਕਦੀ ਸਕੂਲ ਦੀ ਕੋਈ ਕੰਪਲੇਂਟ ਆਈ ਨਹੀਂ ਜੀ।
ਹੁਣ ਵੀ ਨਹੀਂ ਆਉਂਦੀ ਭੈਣ ਜੀ, ਸਾਡੇ ਸਾਡੀ
ਕੰਪਲੇਂਟ ਤੁਸੀਂ ਕਦੇ ਕਿਸੇ ਮੈਮ ਨੂੰ ਪੁੱਛਿਆ? ਮੈਂ ਮੈਨੂੰ ਲੈ ਕੇ ਗਈ।
ਤੁਹਾਨੂੰ ਲੱਗਿਆ ਨਾ।
ਮੈਂ ਹਮੇਸ਼ਾ ਆਪਣੇ ਬੱਚੇ ਨੂੰ ਮੈਮ ਨੂੰ ਲੈ ਕੇ ਜਾਣਾ, ਮੈਮ ਬੱਚੇ ਨੂੰ ਜਿਵੇਂ ਤੁਹਾਡੇ ਬੱਚੇ ਆ, ਤੁਸੀਂ ਜਿਵੇਂ ਦੇਖ ਸਕਦੇ ਹੋ, ਦੇਖ ਲਓ।
ਅਸੀਂ ਇਸੇ ਕਰਕੇ ਲਾਉਂਦੇ ਹਾਂ ਕਿਉਂਕਿ ਪਤਾ ਕਲਾਸ ਇੰਚਾਰਜ ਆਇਆ ਸਾਰੇ ਸਾਡੇ ਨਾਲ ਅੰਡਰਸਟੈਂਡ ਕਰਦੇ ਹੋ, ਕੋਆਪਰੇਟਿਵ।
ਕਈ ਵਾਰੀ ਮੈਮ ਅਨਵਾਂਟਡ ਹੋ ਜਾਂਦਾ ਜੀ।
ਐਵੇਂ ਅਨਐਕਸਪੈਕਟਡਲੀ ਕੋਈ
ਨਾ ਮੈਮ ਨੂੰ ਮੈਮ ਚਾਹੀਦਾ ਵਾ, ਉਹਨਾਂ ਦਾ ਬਿਹੇਵੀਅਰ ਹਮੇਸ਼ਾ ਹੀ ਰਿਹਾ। ਮੇਰੀ ਬੇਟੀ ਨਾਲ ਵੀ ਉਹਨਾਂ ਨੇ ਕੀਤਾ ਸੀ, ਸਾਰਿਆਂ ਨੂੰ ਪਤਾ।
ਕੋਈ ਗੱਲ ਨਹੀਂ, ਉਹਨਾਂ ਨੇ ਕਹਾਂਗੇ, ਕੋਈ ਗੱਲ
ਨਹੀਂ
ਭੈਣ, ਤੁਸੀਂ ਕਹੋ ਨਾ ਮਾੜਾ ਜਿਹਾ ਵੀ ਤੁਸੀਂ ਕਿਉਂ ਨਹੀਂ ਆ ਰਹੇ?
ਮੈਮ, ਤੁਸੀਂ ਬੁਲਾ ਲਓ ਮਾੜਾ ਜਿਹਾ।
ਬੁਲਾਓ ਨਾ।
ਮੈਡਮ, ਤੁਸੀਂ ਬੁਲਾ ਲਓ ਜੀ।
ਪਲੀਜ਼ ਬੁਲਾਓ।
ਸੁਣੋ ਸੁਣੋ, ਪਤਾ ਕੀ ਹੈ, ਪੇਰੈਂਟਸ ਸਾਰੇ ਬੈਠੇ ਆ, ਉਹ
ਤੁਸੀਂ ਕਹਿ ਰਹੇ ਹੋ ਨਾ ਕਲਾਸ ਲੈ ਰਹੇ ਸੀ, ਇੰਨੇ ਕਰਕੇ ਖੜੇ ਆ।
ਉਹਨਾਂ ਨੂੰ ਕਲਾਸ ਜ਼ਰੂਰੀ ਸੀ ਜਾਂ ਆਹ ਡਰੈਸ ਜ਼ਰੂਰੀ ਸੀ ਜੀ?
ਦੇਖੋ ਕਿੰਨੀ ਹੈਗੀ ਹੈ, ਇੱਥੇ ਖੜੇ ਆ ਇੱਥੇ।
ਦੇਖੋ ਮੈਮ, ਹੁਣ ਤਾਂ ਨਾ
ਮੈਡਮ, ਹੁਣ ਤਾਂ ਚੁੱਪ ਕਰਦੇ, ਹੁਣ ਇਹ ਤੋਂ ਬਾਅਦ ਟੈਂਪਰ ਲੂਜ਼ ਹੋਊਗਾ ਸਭ ਦਾ, ਕੋਈ ਵੀ ਕਰਕੇ ਅਸੀਂ ਪੀਸਫੁਲੀ ਖੜੇ ਹਾਂ।
ਸੁਣੋ, ਭੈਣ ਜੀ। ਇੰਨੇ ਜਣੇ ਵੇਟ ਕਰ ਰਹੇ ਆ, ਉਹ ਜ਼ਰੂਰੀ ਹੈ ਜਾਂ ਕਲਾਸ ਲੈਣੀ ਜ਼ਰੂਰੀ ਹੈ?
ਕੋਈ
ਸ਼ਹਿਰ 'ਚ ਏਡਾ ਵੱਡਾ ਮਸਲਾ ਬਣਿਆ ਹੋਇਆ ਜੀ।
ਤੁਹਾਡਾ ਫਰਜ਼ ਬਣਦਾ ਹੈ ਉਹਨਾਂ ਨੂੰ ਲਿਆਉਣ ਦਾ।
ਅੱਜ ਤੱਕ ਕੋਈ ਕਲਾਸ
ਪੈਸੇ ਦੇ ਦੇ ਕੇ
ਅੱਜ ਪਹਿਲੀ ਗੱਲ ਤਾਂ ਅਰਚਨਾ ਮੈਡਮ ਕਲਾਸ ਹੀ ਨਹੀਂ ਲੈਂਦੇ, ਤੁਸੀਂ ਝੂਠ ਬੋਲ ਰਹੇ ਹੋ ਵੀ ਉਹ
ਅਸਲੀ ਦਿੱਕਤ ਦਿੱਕਤ ਇਹ ਹੈ ਕਿ ਆਪਾਂ ਪੈਸੇ ਦੇ ਦੇ ਕੇ ਇਹਨਾਂ ਨੂੰ
ਪੈਸੇ ਅਸੀਂ ਦੇ ਦੇ ਵਧਾਇਆ ਤੁਹਾਨੂੰ। ਸਾਡੀਆਂ ਗਲਤੀਆਂ ਹੈ ਕਿ ਅਸੀਂ ਡੋਨੇਸ਼ਨਾਂ ਦੇ ਦੇ ਕੇ ਜਵਾਕ ਇੱਥੇ ਪੜਾਉਂਦੇ ਆ। ਤੁਹਾਡੀ ਗਲਤੀ ਕੋਈ ਨਹੀਂ, ਅਸੀਂ ਤੁਹਾਨੂੰ ਸਿਰ ਤੇ ਚੜਾ ਰੱਖਿਆ ਆਪਦੇ।
ਯਾਰ, ਇੱਕ ਮਿੰਟ, ਐਦਾਂ ਮੇਰੀ ਗੱਲ ਸੁਣੋ, ਮੇਰੀ ਇੱਕ ਮਿੰਟ ਗੱਲ ਸੁਣ ਲਓ, ਇੱਕ ਮਿੰਟ ਬ੍ਰਦਰ, ਇੱਕ ਮਿੰਟ ਜੀ। ਹਾਂਜੀ। ਜਦੋਂ ਪਹਿਲਾਂ ਆਪਣੀ ਗੱਲ ਹੋਈ ਸੀ ਤਾਂ ਹੀ ਮੈਂ ਕਹਿੰਦਾ ਸੀ ਵੀ ਪੰਜ ਸੱਤ ਬੰਦੇ ਗੱਲ ਕਰ ਲਓ, ਐਦਾਂ ਹਾਈਪਰ ਨਾ ਹੋ।
ਜੀ, ਬਹੁਤ ਦੇਰ ਦੇ ਵੇਟ ਕਰ ਰਹੇ।
ਮੈਡਮ, ਇੱਕ ਇੱਕ ਮਿੰਟ, ਇੱਕ ਮਿੰਟ।
ਪਹਿਲੀ ਗੱਲ ਤਾਂ ਅੱਧਾ ਘੰਟਾ ਹੋ ਗਿਆ ਜੀ।
ਇੱਕ ਮਿੰਟ ਬ੍ਰਦਰ, ਇੱਕ ਮਿੰਟ ਜੀ। ਮੈਂ ਤਾਂ ਹੀ ਪਹਿਲਾਂ ਕਹਿੰਦਾ ਵੀ ਹਾਈਪਰ ਨਾ ਹੋ, ਆਪਾਂ ਹਾਈਪਰ ਨਾ ਹੋਈਏ ਤੇ ਆਪਾਂ ਇਹਨੂੰ ਸੌਰਟ ਆਊਟ ਕਰ।
ਵੀਰ ਜੀ, ਜਿੰਨਾ
ਹੁਣ ਡੋਨੇਸ਼ਨਾਂ ਦਿੱਤੀਆਂ, ਉਸ ਗੱਲ ਦਾ ਮੈਟਰ ਨਹੀਂ, ਜਿਹੜਾ ਇਹਨਾਂ ਦਾ ਜੈਨੂਇਨ ਕੰਸਰਨ ਆਪਾਂ ਉਹ ਗੱਲ ਕਰੀਏ।
ਸਵੇਰ ਸਵੇਰ ਦੇ ਇੱਥੇ ਬੈਠੇ ਆ।
ਅਰਚਨਾ ਮੈਡਮ ਨੇ ਅੱਜ ਤੱਕ ਕਲਾਸ ਨਹੀਂ ਲਈ, ਹੁਣ ਆਉਣ ਦੇ ਬਹਾਨਾ ਲਾ ਰਹੇ ਆ ਕਿ ਕਲਾਸ ਲੈ ਰਹੇ ਆ। ਕਿੱਥੇ ਦੋ ਮਿੰਟ ਚ ਆ ਕੇ ਉਹਨਾਂ ਨੇ ਆ ਕੇ ਰਿਅਲਾਈਜ਼ ਕਰ ਦੇਣਾ ਸਾਰੀ ਭੀੜ ਆਪਾਂ।
ਬਾਹਰ ਕਿਉਂ ਨਹੀਂ ਆ ਰਹੇ? ਨਹੀਂ ਬੁਲਾਉਣਾ, ਜਵਾਬ ਦਿਓ ਜੀ।
ਇੱਕ ਮਿੰਟ ਯਾਰ, ਦੇਖੋ, ਮੇਰੀ ਇਹ ਗੱਲ ਸੁਣੋ ਜੀ।
ਚਰਨਜੀਤ, ਬੁਲਾ ਲੋ ਕਿ ਮਸਲਾ ਨਿਬੜ ਜੂ।
ਚਲੋ ਮਿੰਟ
ਸੁਣ।
ਜੇਵੀਅਰ ਸਕੂਲ ਬਠਿੰਡਾ ਮੁਰਦਾਬਾਦ! ਦੱਬ ਕੇ ਵਿੱਟੋ ਹਾਏ ਹਾਏ, ਦੱਬ ਕੇ ਵਿੱਟੋ ਹਾਏ ਹਾਏ।
ਸੈਂਟ ਜ਼ੇਵੀਅਰ ਸਕੂਲ ਬਠਿੰਡਾ ਮੁਰਦਾਬਾਦ,
ਚਾਚਾ ਜੀ, ਕੀ ਘਟਨਾ ਵਾਪਰਦੀ ਹੈ, ਕਿਉਂ ਨਹੀਂ ਆ ਰਹੇ ਬਾਹਰ?
ਸੈਂਟ ਜ਼ੇਵੀਅਰ ਸਕੂਲ ਬਠਿੰਡਾ ਮੁਰਦਾਬਾਦ।
ਇਹ ਜੀ ਜਾਣ ਬੁੱਝ ਕੇ ਬਾਹਰ ਆਉਣ ਚ ਆਪਦੀ ਸ਼ੇਮ ਫੀਲ ਕਰਦੇ ਆ ਉਹ। ਉਹਨਾਂ ਨੂੰ ਇਹ ਆ ਵੀ ਕਿਸੇ ਲੋੜ ਜਿਹੜਾ ਹੈਗਾ ਅੰਦਰ ਹੀ ਆਉਣ। ਇਹ ਇੱਕ ਪੁਲਿਸ ਵੀ ਉਹਨਾਂ ਨਾਲ ਮਿਲੀ ਹੋਈ ਆ, ਪੁਲਿਸ ਮਿਲੀ ਭੁਗਤ ਨਾਲ ਇਹ ਗੱਲ ਕਰ ਰਹੀ ਆ ਵੀ ਇੱਥੇ ਬੰਦੇ ਵੱਧ ਆ, ਰੌਲਾ ਪਊਗਾ, ਜਾਣ ਬੁੱਝ ਕੇ ਲੋਕਾਂ ਨੂੰ ਹਾਈਪਰ ਕਰ ਰਹੇ ਆ। ਚਾਲੀ ਮਿੰਟ ਤੋਂ ਖੜਾਈ ਖੜੇ ਆ ਗੇਟ ਖੋਲ ਕੇ।
ਸੈਂਟ ਜ਼ੇਵੀਅਰ ਸਕੂਲ ਬਠਿੰਡਾ
ਜਿਹੜੀ ਘਟਨਾ ਵਾਪਰੀ ਹੈ, ਘਟਨਾ ਕੋਈ ਛੋਟੀ ਘਟਨਾ ਜਿਹੜੀ ਬਾਹਰ ਨਹੀਂ ਆ ਰਹੇ ਹੋ।
ਬਹੁਤ ਵੱਡੀ ਘਟਨਾ ਜੀ, ਬਹੁਤ ਵੱਡੀ, ਇੱਕ ਨਿੱਕੀ ਜੀ ਬੱਚੀ ਦੇ ਨਾਲ ਐਡੀ ਵੱਡੀ ਘਟਨਾ।
ਦੱਬ ਕੇ ਬਿੱਟੋ ਹਾਏ ਹਾਏ।
ਮੈਡਮ ਨੇ ਅੱਜ ਤੱਕ ਕਲਾਸ ਨਹੀਂ ਲਈ ਕਿਉਂਕਿ ਕੋਆਰਡੀਨੇਟਰ ਹੈ, ਕੋਆਰਡੀਨੇਟਰ ਕਦੇ ਕਲਾਸ ਨਹੀਂ ਲੈਂਦਾ, ਪਰ ਫੇਰ ਵੀ ਸਾਨੂੰ ਵੀਹ ਮਿੰਟ ਅਸੀਂ ਜਿਵੇਂ ਦੋਸ਼ੀ ਹੁੰਨੇ ਐਂ ਕਰਕੇ ਖੜੇ ਜੀ, ਬੁਲਾ ਦਿਓ, ਉਹਨੇ ਮਾਫੀ ਮੰਗਣੀ ਹੈ, ਮਾਫੀ ਉਹਨੇ ਮੰਗਣੀ ਹੈ ਕਿ ਅਸੀਂ ਹੱਥ ਜੁੜੇ ਹੋਏ ਆ। ਇੱਕ ਯਾਰ ਪੇਰੈਂਟਸ ਤੰਗ ਹੈ ਯਾਰ, ਪੇਰੈਂਟਸ ਤੋਂ ਆ ਕੇ ਤੁਸੀਂ ਕਹਿ ਦਿਓ ਵੀ ਭੈਣ ਜੀ ਗਲਤੀ ਹੋ ਗਈ ਜੀ ਸਾਡੇ ਤੋਂ।
ਚਾਰ ਦਿਨ ਹੋ ਗਏ ਇਸ ਇਨਸੀਡੈਂਟ ਹੋਏ ਨੂੰ, ਸਕੂਲ ਕਿੰਨਿਓ ਕੀ ਐਫਰਟ ਹੋਇਆ?
ਨਹੀਂ ਮੰਗ ਰਹੇ ਮਾਫੀ ਯਾਰ।
ਸਕੂਲ ਦਾ ਫਰਜ਼ ਨਹੀਂ ਬਣਦਾ। ਇੱਕ ਪਾਸੇ ਤਾਂ ਇਹ ਸਕੂਲ ਪ੍ਰੋਮੀਨੈਂਟ ਸ਼ਹਿਰ ਦੇ ਸਕੂਲਾਂ ਦੇ ਵਿੱਚੋਂ ਘੁਮਾਉਂਦਾ ਆਪਦੇ ਆਪ ਨੂੰ, ਦੂਜੇ ਪਾਸੇ ਸਕੂਲ ਨੇ ਪੇਰੈਂਟਸ ਨੂੰ ਇੱਕ ਵਾਰ ਵੀ ਅਪਰੋਚ ਤੱਕ ਨਹੀਂ ਕੀਤਾ। ਐਟਲੀਸਟ ਇਹ ਤੁਹਾਡੇ ਸਕੂਲ ਦੀ ਵੈਨ ਸੀ, ਅਪੋਲੋ ਅਪੋਲੋਜਾਈਜ਼ ਕਰਨਾ ਤਾਂ ਤੁਹਾਡਾ ਬਣਦਾ ਸੀ, ਔਰ ਇਹ ਪੇਰੈਂਟਸ ਨੂੰ ਸੈਟੀਸਫਾਈਡ ਕਰਨਾ ਤਾਂ ਬਣਦਾ ਸੀ। ਜੇ ਤੁਹਾਡੇ ਤੋਂ ਉਹ ਵੀ ਨਹੀਂ ਹੁੰਦਾ, ਅੱਜ ਸਵੇਰ ਦੇ ਦਸ ਵਜੇ ਦਾ ਧਰਨਾ ਇੱਥੇ ਲੱਗਿਆ, ਬਾਰਾਂ ਸਵਾ ਬਾਰਾਂ ਹੋ ਗਿਆ ਇਸ ਟਾਈਮ। ਇਹਨਾਂ ਨੇ ਕੀਤਾ ਕੀ? ਆਪਦੀ ਮੈਡਮ ਨੂੰ ਪ੍ਰੋਟੈਕਸ਼ਨ ਕਰਦੇ ਪਿਆ, ਪ੍ਰਸ਼ਾਸਨ ਉਹਨਾਂ ਨੂੰ ਬਚਾਉਂਦਾ ਪਿਆ। ਐਕਚੁਅਲੀ ਕੀ ਹੈ, ਜਿਹੜਾ ਮਿਸ਼ਨਰੀ ਇਹਨਾਂ ਦਾ ਕੰਮ ਹੈ ਨਾ, ਇੱਕ ਮਿਸ਼ਨ ਤੇ ਸਾਡੇ ਲੋਕਾਂ ਨੇ ਹੀ ਅਸੀਂ ਪੈਸੇ ਦੇ ਦੇ ਕੇ ਉਹਨਾਂ ਨੂੰ ਵਧਾਇਆ ਤੇ ਅੱਜ ਉਹਦਾ ਰਿਜ਼ਲਟ ਇਹ ਹੈ ਕਿ ਸਾਡੇ ਘਰਾਂ ਨੂੰ ਪੈ ਗਏ।
ਬੜੇ ਚੰਗੇ ਸਕੂਲ ਨੇ ਕਹਿੰਦੇ, ਇਹ ਤਾਂ ਬੜੇ ਮਹਿੰਗੇ ਸਕੂਲ ਨੇ,
ਇਹ ਸਿਰਫ ਨਾਮ ਦੇ ਸਕੂਲ ਹੈ ਚੰਗੇ।
ਇਹ ਬੜੀ ਸ਼ਰਮ ਦੀ ਗੱਲ ਹੈ ਕਿ ਪ੍ਰਸ਼ਾਸਨ ਸਕੂਲ ਨੂੰ ਬਚਾਉਂਦਾ ਪਿਆ।
ਭਾਜੀ, ਇਹ ਪ੍ਰਸ਼ਾਸਨ ਪ੍ਰਸ਼ਾਸਨ ਕਹਿੰਦਾ, ਪ੍ਰਸ਼ਾਸਨ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਇਹ ਕਿੱਥੋਂ ਦਾ ਅਸੂਲ ਹੈ ਕਿ ਪ੍ਰਸ਼ਾਸਨ ਸਕੂਲ ਨੂੰ ਬਚਾਉਂਦਾ ਪਿਆ?
ਪ੍ਰਸ਼ਾਸਨ ਕਹਿੰਦਾ ਜਿਹੜੀਆਂ ਵੈਨਾਂ ਚੈੱਕ ਕਰਨੀਆਂ ਆਰਟੀਏ ਨੇ ਚੈੱਕ ਕਰਨੀਆਂ, ਉੱਥੇ ਜਾ ਕੇ ਐਪਲੀਕੇਸ਼ਨ ਦਿਓ। ਅਸੀਂ ਮੰਗ ਕਰਦੇ ਹਾਂ ਆਰਟੀਏ ਸਰਕਾਰੀ ਤਨਖਾਹ ਲੈਂਦਾ, ਹੁਣੀ ਇੱਥੇ ਆਵੇ, ਸਾਰੀਆਂ ਵੈਨਾਂ ਜ਼ਬਤ ਕਰੇ। ਸਾਰੀਆਂ ਵੈਨਾਂ ਇਲੀਗਲ ਖੜੀਆਂ ਇੱਥੇ, ਸਾਰੀਆਂ ਵੈਨਾਂ ਇਲੀਗਲ ਖੜੀਆਂ ਇੱਥੇ।
ਮੈਂ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਇੱਕ ਵੱਡੀ ਗੱਲ, ਜਦੋਂ ਐਡਮਿਸ਼ਨਾਂ ਦਾ ਟਾਈਮ ਹੁੰਦਾ ਇਹੀ ਪ੍ਰਸ਼ਾਸਨ ਇਹੀ ਵੈਨਾਂ ਦਾ ਚਲਾਨ ਕੱਟਦਾ। ਜਦੋਂ ਨਿਰਭਿਆ ਕਾਂਡ ਹੋਇਆ ਸੀ ਦਿੱਲੀ, ਉਸ ਤੋਂ ਬਾਅਦ ਇੱਕ ਸੁਪਰੀਮ ਕੋਰਟ ਦੀ ਰੂਲਿੰਗ ਸੀ, ਹਰੇਕ ਬੱਸ ਦੇ ਅੰਦਰ ਸੀਸੀਟੀਵੀ ਕੈਮਰਾ ਹੋਊਗਾ। ਉਹਨਾਂ ਦੀ ਕਿਹੜੀ ਬੱਸ ਦੇ ਅੰਦਰ ਸੀਸੀਟੀਵੀ ਕੈਮਰਾ ਦੱਸੋ?
ਕਿਸੇ ਚ ਹੈ ਨਹੀਂ ਇਹਨਾਂ ਦੇ।
ਕਿਸੇ ਕਿਸੇ ਬੱਸ ਦੇ ਵਿੱਚ ਨਹੀਂ ਹੈਗਾ, ਕੋਈ ਚੈੱਕ ਨਹੀਂ ਹੈਗਾ। ਔਰ ਇਸ ਤੋਂ ਨਾਲ ਨਾਲ ਇੱਕ ਕੰਡਕਟਰ ਡਰਾਈਵਰ ਦੇ ਨਾਲ ਇੱਕ ਅਟੈਂਡੈਂਟ ਜ਼ਰੂਰੀ ਹੈ ਬੱਸ ਦੇ ਵਿੱਚ ਬੱਚਿਆਂ ਵਾਸਤੇ, ਉਹ ਵੀ ਇਹਦੇ ਵਿੱਚ ਨਹੀਂ ਹੈਗਾ। ਮਤਲਬ ਕਿ ਚੋਰੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਪ੍ਰਸ਼ਾਸਨ ਵੀ ਇਹਨਾਂ ਨਾਲ ਰਲਿਆ ਹੋਇਆ, ਪ੍ਰੋਟੈਕਟ ਕਰਦਾ ਪਿਆ। ਤੁਸੀਂ ਦੇਖੋ, ਪ੍ਰਸ਼ਾਸਨ ਉਹਨਾਂ ਨੂੰ ਧਮਕਾਉਣ ਦੀ ਜਗ੍ਹਾ ਦੇ ਉੱਤੇ ਜਾਂ ਉਹਨਾਂ ਨੂੰ ਸਮਝਾਉਣ ਦੀ ਜਗ੍ਹਾ ਤੇ ਪ੍ਰਦਰਸ਼ਨਕਾਰੀਆਂ ਨੂੰ ਸਮਝਾਉਂਦਾ ਪਿਆ ਇੱਥੇ।
ਦੇਖੋ ਜੀ, ਇਹਨਾਂ ਦੀਆਂ ਜਿਹੜੀਆਂ ਬੱਸਾਂ ਖੜੀਆਂ ਨੇ, ਆਰਟੀਏ ਆਵੇ ਇੱਥੇ, ਇੱਥੇ ਚੈੱਕ ਕਰੇ, ਬੱਸਾਂ ਦੇ ਕਾਗਜ਼ ਵੀ ਕਿਸੇ ਦੇ ਪੂਰੇ ਨਹੀਂ। ਅਸੀਂ ਆਨਲਾਈਨ ਚੈੱਕ ਕਰਕੇ ਦੇਖਿਆ।
ਇਹ ਤਾਂ ਇਹ ਤਾਂ ਬੜੇ ਮਹਿੰਗੇ ਸਕੂਲ ਨੇ ਕਹਿੰਦੇ, ਬੱਚੇ ਬੜੇ ਸਿਕਿਉਰ ਨੇ ਇਹਨਾਂ ਸਕੂਲਾਂ ਦੇ ਵਿੱਚ।
ਤੁਸੀਂ ਦੇਖ ਲਓ ਜੀ, ਸਿਕਿਉਰ ਇੱਕ ਬੱਚੀ ਨਾਲ ਕਿੱਡਾ ਵੱਡਾ ਘਟਨਾ ਹੁੰਦੀ ਜਿਹੜੀ ਰੁਕੀ ਆ, ਜੇ ਹੋ ਜਾਂਦਾ ਕੌਣ ਜ਼ਿੰਮੇਵਾਰ ਸੀਗਾ ਜੀ? ਤੇ ਹੁਣ ਸਾਨੂੰ ਪਤਾ ਕੀ ਕਹਿ ਰਿਹਾ ਪ੍ਰਸ਼ਾਸਨ, ਪੁਲਿਸ ਵਾਲੇ ਵੀ ਮਿਲੇ ਹੋਏ ਆ ਸਾਨੂੰ।
ਦੋ ਢਾਈ ਘੰਟਿਆਂ ਤੋਂ ਅਸੀਂ ਖੜੇ ਆ। ਡੀਐਸਪੀ ਸਾਹਿਬ ਕੀ ਕਰਦੇ ਆ? ਗੇਟ ਖੋਲ੍ਹਦੇ, ਕਹਿੰਦੇ ਅਸੀਂ ਮੈਡਮ ਆਉਂਦੇ ਆ ਜੀ, ਮੈਡਮ ਆਉਂਦੇ ਆ। ਸਾਨੂੰ ਦੇਖੋ, ਨਾਲੇ ਤਾਂ ਅਸੀਂ ਇਨਸਾਫ ਮੰਗਣਾ ਆ, ਦੋ ਘੰਟਿਆਂ ਤੋਂ ਅਸੀਂ ਮੰਗਦੇ ਵਾਂਗੂ ਉਹਨਾਂ ਦੇ ਗੇਟ 'ਚ ਹੱਥ ਅੱਡੀ ਖੜੇ ਆ ਵੀ ਮੈਡਮ ਆਉਂਦੇ ਆ, ਮੈਡਮ ਆਉਂਦੇ ਆ। ਹੁਣ ਵੀ ਮਤਲਬ ਇਹ ਗੱਲ ਕਹਿ ਕੇ ਪੱਲਾ ਝਾੜ ਗਏ ਵੀ ਜੇ ਇੱਥੇ ਜ਼ਿਆਦਾ ਲੋਕ ਕਰਕੇ ਉਹ ਡਰਦੇ ਆ।
ਮੇਨ ਗੱਲ ਇੰਨੀ ਹੈ ਜੀ, ਪ੍ਰਸ਼ਾਸਨ ਇਹਨਾਂ ਦੇ ਨਾਲ ਹੈ। ਡੀਸੀ ਐਸਐਸਪੀ ਸਾਹਿਬ ਉਹਨਾਂ ਦੇ ਚੀਫ ਗੈਸਟ ਬਣਦੇ ਆ। ਪ੍ਰਾਈਵੇਟ ਸਕੂਲਾਂ 'ਚ ਡੀਸੀ ਐਸਐਸਪੀ ਸਾਹਿਬ ਚੀਫ ਗੈਸਟ ਬਣਨਾ ਕਿੱਥੋਂ ਦਾ ਅਧਿਕਾਰ ਹੈ? ਇਹ ਸਕੂਲ ਦੇ ਨਾਲ ਪ੍ਰਸ਼ਾਸਨ ਰਲਿਆ ਹੋਇਆ ਹੈ, ਪ੍ਰਸ਼ਾਸਨ ਇਹਨਾਂ ਦੀ ਮਦਦ ਕਰਦਾ ਹੈ। ਜੇ ਕਿਸੇ ਤੁਸੀਂ ਮੰਤਰੀ ਨੂੰ ਐਪਲੀਕੇਸ਼ਨ ਦਓਗੇ ਇਹਨਾਂ ਦੇ ਵਿਰੁੱਧ, ਉਹਨਾਂ ਨੂੰ ਇਹ ਚੀਫ ਗੈਸਟ ਬਣਾ ਲੈਂਦੇ ਆ। ਪ੍ਰਸ਼ਾਸਨ ਬਿਲਕੁਲ ਇਹਨਾਂ ਦੇ ਨਾਲ ਹੈ। ਪਬਲਿਕ ਜਿੱਥੇ ਮਰਜ਼ੀ ਧੱਕੇ ਖਾਵੇ, ਇਹ ਚੈੱਕ ਕਰਨਾ ਬਸ ਇਹਨਾਂ ਦਾ ਕੰਮ ਹੈ ਕਿ ਕਿ ਪਬਲਿਕ ਦਾ ਕੰਮ ਹੈ?
ਜੀ, ਤਾਂ ਲਗਾਤਾਰ ਤਸਵੀਰਾਂ ਦਿਖਾ ਦਿੰਦੇ ਆ। ਸੈਂਟ ਜ਼ੇਵੀਅਰ ਸਕੂਲ ਹੈ ਜਿਹੜਾ ਉਹ ਲੋਕਾਂ ਵੱਲੋਂ ਘੇਰ ਲਿਆ ਗਿਆ।
ਆਰਟੀਓ ਬਠਿੰਡਾ ਇੱਥੇ ਆਵੇ।
ਹਾਂ ਬਾਈ, ਜਿੱਦਾਂ ਇਹ ਬੜੇ ਮਹਿੰਗੇ ਸਕੂਲ ਆ, ਕਹਿੰਦੇ ਬੜੇ ਸਿਕਿਉਰ ਨੇ ਬੱਚੇ ਇਹਨਾਂ ਸਕੂਲਾਂ ਦੇ ਵਿੱਚ।
ਨਹੀਂ ਨਹੀਂ ਬਾਈ, ਕੋਈ ਦੇਖੋ, ਪਹਿਲੀ ਗੱਲ ਜਿਨ੍ਹਾਂ ਨੇ ਢਾਈ ਢਾਈ ਲੱਖ ਦੇਣਾ ਸਾਲ ਦਾ, ਦੋ ਦੋ ਲੱਖ ਦੇਣਾ, ਉਹ ਤਾਂ ਬੈਠਾ ਥੱਲੇ। ਜਿਨ੍ਹਾਂ ਨੇ ਲੈਣਾ ਉਹ ਆਉਣ ਦਾ ਨਾਂ ਨਹੀਂ ਲੈ ਰਹੇ,
ਏਸੀ ਬੈਠੇ ਏਸੀ। ਜਿਹੜੀ ਜਿਹੜੀ ਟੀਚਰ ਦਾ ਰੋਲ ਨਹੀਂ ਹੈਗਾ, ਉਹ ਟੀਚਰ ਭੇਜਤੀ ਇੱਥੇ, ਤੇ ਜਿਹੜੀ ਟੀਚਰ ਬੋਲੀ ਆ, ਉਹ ਟੀਚਰ ਆਈ ਨਹੀਂ ਹੈਗੀ।
ਉਹ ਆਪਦੀ ਮਰਜ਼ੀ ਨਾਲ। ਜਿਨ੍ਹਾਂ ਨੇ ਜਿਨ੍ਹਾਂ ਨੇ ਮਾਫੀਆਂ ਮੰਗਣੀਆਂ, ਜਿਹੜੇ ਇਹਨਾਂ ਦੇ ਧੌਣਾ 'ਚ ਕਿੱਲੇ ਆ ਘਮੰਡ ਦੇ, ਉਹ ਨਹੀਂ ਨਿਕਲਦੇ। ਉਹ ਸਾਡੇ ਲੋਕਾਂ ਨੇ ਮੈਨੂੰ ਲੱਗਦਾ ਹਜੇ ਤਰੀਕੇ ਨਹੀਂ ਅਪਣਾਏ ਕੱਢਣ ਵਾਲੇ।
ਨਹੀਂ ਨਿਕਲਦਾ, ਪੰਦਰਾਂ ਮਿੰਟ ਦੇਣ ਸਾਨੂੰ, ਅਸੀਂ ਕੱਢ ਲੈਨੇ ਇਕੱਲਾ ਕਰਨ ਕੱਢ ਦੇਣ ਧੌਣ ਚ ਕੱਲਾ।
ਆਪਾਂ ਇੱਥੇ ਸਿਰਫ ਨਾਰਮਲ ਜੀ ਗੱਲ ਸੀ ਕਿ ਜਿਹੜੀ ਲੇਡੀ ਨੇ ਮਿਸਬਿਹੇਵਰ ਕੀਤਾ ਇੱਥੋਂ ਦੀ ਪ੍ਰਿੰਸੀਪਲ ਨੇ, ਉਹ ਆ ਕੇ ਉਹ ਮਾਪਿਆਂ ਤੋਂ ਮਾਫੀ ਮੰਗ ਲਏ। ਉਹ ਮਾਫੀ ਮੰਗਣ ਦੇ ਲਈ ਉਹਨਾਂ ਨੇ ਦੋ ਘੰਟਿਆਂ ਦਾ, ਤਿੰਨ ਘੰਟਿਆਂ ਦਾ ਡਰਾਮਾ ਰਚਿਆ ਪਿਆ। ਲੋਕ ਜਿਨ੍ਹਾਂ ਨੇ ਫੀਸਾਂ ਦੇਣੀਆਂ, ਜਿਨ੍ਹਾਂ ਦੇ ਜਵਾਕ ਪੜ੍ਹਦੇ, ਉਹ ਸੜਕਾਂ ਤੇ ਬੈਠੇ ਆ। ਉਹ ਹੁਣ ਵੀ ਬਾਹਰ ਬੈਠੇ ਕਹਿ ਰਹੇ ਆ, ਮਿੰਨਤਾਂ ਕਰ ਰਹੇ ਆ। ਜਿਨ੍ਹਾਂ ਨੇ ਜਿਨ੍ਹਾਂ ਨੇ ਫੀਸਾਂ ਲੈਣੀਆਂ, ਜਿਨ੍ਹਾਂ ਨੇ ਪੈਸੇ ਇਕੱਠੇ ਕੀਤੇ ਆ, ਉਹਨਾਂ ਦਾ ਹਜੇ ਨਖਰਾ ਲੋਟ ਨਹੀਂ ਆ ਰਿਹਾ। ਸੋ ਗੱਲ ਤਾਂ ਇਹ ਆ ਕਿ ਲੋਕ ਤਾਂ ਇਹ ਮੰਗਦੇ ਆ ਕਿ ਸਾਡੇ ਬੱਚਿਆਂ ਦੀ ਜ਼ਿੰਮੇਵਾਰੀ ਕੀ ਆ।
ਜੀ
ਸਭ ਤੋਂ ਵੱਧ ਟਾਈਮ ਬੱਚੇ ਟੀਚਰਾਂ ਨਾਲ ਰਹਿੰਦੇ ਆ, ਸਕੂਲ 'ਚ ਰਹਿੰਦੇ ਆ, ਤੇ ਜੇ ਇੱਥੇ ਨਹੀਂ ਸੇਫਟੀ ਹੈਗੀ ਤਾਂ ਫਿਰ ਸੇਫਟੀ ਕਿੱਥੇ ਆ? ਤਾਂ ਹੁਣ ਇਹੀ ਆ ਕਿ ਲੋਕ ਆ ਜਿਹੜੇ ਜਿਨ੍ਹਾਂ ਦੇ ਜਵਾਕ
ਮਤਲਬ ਜਿਹੜੀ ਘਟਨਾ ਵਾਪਰੀ ਆ ਉਹਨੂੰ ਇਹ ਹਜੇ ਟੱਚ ਜਾਣਦੇ ਨੇ,
ਦਰਕਨਾਰ ਦਰਕਨਾਰੀ ਕੀਤਾ ਜਾ ਰਿਹਾ, ਉਹ ਇਹਨਾਂ ਲਈ ਕੋਈ ਮਾਇਨਰ ਨਹੀਂ ਆ, ਮਾਇਨੇ ਨਹੀਂ ਰੱਖਦੀ। ਨਿੱਕੀ ਜੀ ਗੱਲ ਕਹਿ ਕੇ ਉਹਨੂੰ ਦਰਕਨਾਰ ਕੀਤਾ ਜਾ ਰਿਹਾ।
ਦਰਕਨਾਰ ਕੀਤਾ ਜਾ ਰਿਹਾ।
ਹਾਂਜੀ,
ਬਿਲਕੁਲ। ਹਾਂ ਬਾਈ ਜੀ, ਕਿਵੇਂ ਦੇਖਦੇ ਹੋ ਵੀ ਇਹਨਾਂ ਸਕੂਲਾਂ ਵਿੱਚ, ਸੰਤ ਜ਼ੇਵੀਅਰ ਸਕੂਲ ਹੈ, ਮਤਲਬ ਬੜਾ ਕਹਿੰਦੇ ਤਕੜੇ ਸਕੂਲ ਨੇ ਇਹ, ਅੰਗਰੇਜ਼ੀ ਸਕੂਲ ਨੇ, ਬੱਚੇ ਪੜ੍ਹਾਓ ਇੱਥੇ, ਸਿਕਿਉਰ ਸੇਫ, ਚੰਗੀ ਪੜ੍ਹਾਈ, ਇੱਥੇ ਬੜਾ ਕੁਝ ਸਿਖਾਇਆ ਜਾਂਦਾ ਬੱਚਿਆਂ ਨੂੰ।
ਕਿਹੜੇ ਪਾਸੋਂ ਸੇਫ ਹੈਗੇ? ਦੇਖ ਲਓ, ਜਿਹੜੇ ਜਿਹੜੇ ਮੈਡਮ ਦਾ ਰੋਲ ਆ, ਜਦੋਂ ਇਹਨਾਂ ਨੇ ਪੇਰੈਂਟਸ ਨੇ ਫੋਨ ਕੀਤਾ ਵੀ ਸਾਡੀ ਬੱਚੀ ਨਾਲ ਇਹ ਮਤਲਬ ਕਿ ਐਕਸੀਡੈਂਟ ਹੋਇਆਗਾ, ਉਹ ਉਹ ਮੈਡਮ ਇਸ ਮਤਲਬ ਕਿ ਪੇਰੈਂਟਸ ਨਾਲ ਕਿੰਨਾ ਗਲਤ ਤਰੀਕੇ ਨਾਲ ਬਿਹੇਵ ਕਰ ਰਹੇ ਆ। ਪਰ ਜਿਹੜੀ ਮੈਡਮ ਦੀ ਗਲਤੀ ਹੈ, ਜਿਹੜੇ ਮਤਲਬ ਕਿ ਉਹ ਉਹ ਮੈਡਮ ਨੂੰ ਲਿਆਂਦਾ ਨਹੀਂ ਗਿਆ, ਜਿਹੜੀ ਕਲਾਸ ਦੇ ਇੰਚਾਰਜ ਹੈਗੀ ਉਹਨੂੰ ਲੈ ਕੇ ਆਂਦਾ ਗਿਆਗਾ। ਅਸੀਂ ਮੈਂ ਤਾਂ ਪੇਰੈਂਟਸ ਦੀ ਵੀ ਗਲਤੀ ਮੰਨਦਾ ਜਿਹੜੇ ਮਤਲਬ ਕਿ ਇਹੋ ਜਿਹੇ ਥਾਵਾਂ ਤੇ ਬੱਚੇ ਲਾਉਂਦੇ ਹੈਗੇ, ਸਾਨੂੰ ਲਾਉਣੇ ਨਹੀਂ ਚਾਹੀਦੇ। ਇਹ ਏਡੀਆਂ ਏਡੀਆਂ ਡੋਨੇਸ਼ਨਾਂ ਲੈ ਰਹੇ ਆ, ਹਰੇਕ ਥਾਂ ਤੋਂ ਫੀਸਾਂ ਲੈ ਰਹੇ ਨੇ। ਜੇ ਹੁਣ ਕਹਿ ਰਹੇ ਆ ਵੀ ਵੀ ਵੈਨਾਂ ਦੇ ਵਿੱਚ ਹੋਈ ਆ ਜੋ ਕੁਝ ਹੋਇਆਗਾ, ਪਰ ਜਿਹੜਾ ਪੇਰੈਂਟਸ ਹੈ ਉਹ ਵੈਨਾਂ ਦੀ ਜਿਹੜੀ ਫੀਸ ਹੈ ਉਹ ਸਕੂਲ ਦੇ ਵਿੱਚ ਭਰਦੇ ਆ, ਤੇ ਇਹਨਾਂ ਦੇ ਹਰ ਜਿੰਨੀਆਂ ਵੀ ਵੈਨਾਂ ਨੇ ਉਹਨਾਂ ਦੇ ਵਿੱਚ ਬਕਾਇਦਾ ਤੌਰ ਤੇ ਜੇਵੀਅਰ ਸਕੂਲ ਦਾ ਨਾਮ ਹੈਗਾ। ਜਾਂ ਤਾਂ ਆਪਾਂ ਮੰਨੀਏ ਵੀ ਵੈਨ ਦੇ ਉੱਤੇ ਜੇਵੀਅਰ ਸਕੂਲ ਦਾ ਨਾਮ ਨਾ ਹੋਵੇ, ਸਕੂਲ ਦਾ ਨਾਮ ਜੇਵੀਅਰ ਸਕੂਲ ਦਾ ਨਾਮ ਹੈਗਾ ਉੱਤੇ ਵੈਨ ਤੇ, ਤਾਂ ਵੀ ਇਹ ਸਕੂਲ ਸਭ ਜ਼ਿੰਮੇਵਾਰ ਹੈ। ਕੋਈ ਗੱਲ ਨਹੀਂ ਸੁਣ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੋਇਆ ਵਾ, ਬੱਚੇ ਵੀ, ਬੱਚਿਆਂ ਦੇ ਪੇਰੈਂਟਸ ਵੀ ਆਏ ਆ, ਆਮ ਲੋਕ ਵੀ ਆਏ ਆ, ਪਰ ਇਹ ਕੋਈ ਗੱਲ ਨਹੀਂ ਸੁਣਨ ਨੂੰ ਤਿਆਰ ਹੈਗੇ ਇੱਥੇ ਜੀ।
ਇਹ ਸ਼ਰਮਾ ਜੀ, ਕੀ ਲੱਗਦਾ ਕੋਈ ਮਤਲਬ ਹੋਰ ਘਟਨਾ ਉਡੀਕਦੇ ਆ ਕਿ ਕੋਈ ਵੱਡੀ ਘਟਨਾ ਹੋਵੇ ਫੇਰ ਕਰਨਗੇ ਕੁਝ?
ਅਸਲ 'ਚ ਨਾ ਦੋਸ਼ੀ ਅਸੀਂ ਲੋਕ ਹੈ। ਅਸੀਂ ਲੋਕ ਪਹਿਲਾਂ ਕਦੇ ਵੀ ਨਹੀਂ ਅਵੇਅਰ ਹੁੰਦੇ।
ਹੋਰ ਸਕੂਲਾਂ 'ਚ ਵੀ ਵੈਨਾਂ ਇਦਾਂ ਦੀਆਂ ਚੱਲਦੀਆਂ ਹੋਣਗੀਆਂ। ਕਦੇ ਪੇਰੈਂਟਸ ਬੱਚਾ ਚੜਾਉਣ ਤੋਂ ਬਾਅਦ ਇਹ ਨਹੀਂ ਦੇਖਦੇ ਵੀ ਉਹ ਡਰਾਈਵਰ ਕਹੇ ਜਿਹਾ, ਕਦੇ ਨਹੀਂ ਦੇਖਦੇ ਵੀ ਯਾਰ ਵੈਨ ਕੰਡਮ ਹੈ। ਅਸੀਂ ਇਹ ਸੋਚ ਲੈਂਦੇ ਉਹਨੇ ਤਿੰਨ ਹਜ਼ਾਰ ਮੰਗਿਆ, ਇਹ ਦੋ ਹਜ਼ਾਰ 'ਚ ਲਿਜਾ ਰਿਹਾ, ਲਾ ਦਿਓ, ਠੀਕ ਹੈ। ਸੁਣੋ ਸੁਣੋ ਤਾਂ ਸਾਨੂੰ ਸਾਨੂੰ ਕੀ ਚਾਹੀਦਾ? ਪਹਿਲਾਂ ਤਾਂ ਅਸੀਂ ਡਰਾਈਵਰ ਵੀ ਦੇਖੀਏ, ਫਿਰ ਅਸੀਂ ਸਕੂਲ ਦੀ ਜ਼ਿੰਮੇਵਾਰੀ, ਜਦੋਂ ਅਸੀਂ ਬਿਲਡਿੰਗ ਫੰਡ ਦਿੰਦੇ ਆ, ਐਡਮਿਸ਼ਨ ਫੀਸ ਦਿੰਦੇ ਆ, ਹਰ ਸਾਲ ਐਡਮਿਸ਼ਨ ਫੀਸ ਹੈ, ਹਰ ਸਾਲ ਬਿਲਡਿੰਗ ਫੰਡ ਹੈ, ਹਰ ਸਾਲ ਅਨਾਪ ਸ਼ਨਾਪ ਫੰਡ ਹੈ, ਪਤਾ ਨਹੀਂ ਕਿਹੜੇ ਕਿਹੜੇ ਨਾਂ ਤੇ ਫੰਡ ਹੈ। ਤਾਂ ਉਦੋਂ ਉਹਨਾਂ ਨਾਲ ਕਦੇ ਕੁਐਸਚਨ ਨਹੀਂ ਕੀਤਾ ਸੀ ਕਿ ਸਾਡੇ ਬੱਚੇ ਦੀ ਸੇਫਟੀ ਕੀ ਹੈ। ਸੇਫਟੀ ਬਾਰੇ ਅਸੀਂ ਕਦੇ ਨਹੀਂ ਪੁੱਛਿਆ। ਅਸੀਂ ਸਿਰਫ ਦੇਖ ਲੈਂਦੇ ਹਾਂ ਸਕੂਲ ਦਾ ਨਾਮ ਵੱਡਾ ਹੈ, ਸਕੂਲ ਦੀ ਡਰੈਸ ਸੋਹਣੀ ਹੈ, ਸਕੂਲ ਦੀਆਂ ਬੈਨਾਂ ਲੱਗੀਆਂ ਹੋਈਆਂ, ਅਸੀਂ ਇਹ ਚੈੱਕ ਕਰ ਦਿੰਦੇ ਹਾਂ। ਅਸੀਂ ਕਦੇ ਇਹ ਨਹੀਂ ਪੁੱਛਿਆ ਸਕੂਲ ਤੋਂ ਕਿ ਸਾਡੇ ਬੱਚੇ ਦੀ ਸੇਫਟੀ ਕੀ ਹੋਊਗੀ। ਇਹਨਾਂ ਦੀ ਬੇਸ਼ਰਮੀ ਹੈ, ਨਲਾਇਕੀ ਹੈ। ਮੈਂ ਮੂੰਹ ਤੇ ਕਹਿ ਰਿਹਾ ਗੇਟ ਤੇ ਖੜ ਕੇ, ਸੈਂਟ ਜੇਵੀਅਰ ਸਕੂਲ ਬਠਿੰਡਾ ਐਡੀ ਬੇਸ਼ਰਮੀ ਹੈ ਕਿ ਬੰਦੇ ਇੰਨੀ ਪਬਲਿਕ ਨੂੰ ਦੋ ਤਿੰਨ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਖੱਜਲ ਖੁਆਰ ਹੋ ਰਹੇ ਆ, ਗਰਮੀ ਦੇ ਵਿੱਚ ਮੁੜਕੋ ਮੁੜਕੀ ਥੱਲੇ ਜ਼ਮੀਨ ਤੇ ਬੈਠੇ ਆ। ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਕਹਿੰਦਾ ਜੀ ਦਸ ਬੰਦੇ ਆ ਜਾਓ, ਅਸੀਂ ਤੁਹਾਡੇ ਨਾਲ ਗੱਲ ਕਰਾਉਣੇ ਆ। ਦਸ ਬੰਦੇ ਖੜ ਕੇ ਬਾਕੀ ਪਬਲਿਕ ਪਿੱਛੇ ਕਰਤੀ। ਉੱਥੇ ਵੀਹ ਮਿੰਟ ਖੜ ਕੇ ਅਸੀਂ ਕਹੀ ਜਾਂਦੇ ਜੀ ਉਹਨਾਂ ਨੂੰ ਅੱਜ ਬਾਹਰ ਬੁਲਾ ਲਓ ਜੀ, ਉਹਨਾਂ ਨੇ ਮਾਫੀ ਮੰਗਣੀ ਆ। ਅਸੀਂ ਹੱਥ ਜੋੜੀ ਜਾਂਦੇ ਆ। ਯਾਰ ਦੋਸ਼ੀ ਅਸੀਂ ਆ ਕਿ ਦੋਸ਼ੀ ਉਹ ਹੈ? ਦੋਸ਼ੀ ਤਾਂ ਅੰਦਰ ਆਰਾਮ ਨਾਲ ਏਸੀ 'ਚ ਬੈਠੇ ਆ। ਕੋਆਰਡੀਨੇਟਰ ਮੈਡਮ ਕਹਿੰਦੀ ਜੀ ਉਹ ਲੈ ਰਹੀ ਆ, ਕਲਾਸ ਲਾ ਰਹੀ ਆ।
ਜਿਹੜੀ ਕਦੇ ਕਲਾਸ ਨਹੀਂ ਲਾਉਂਦੀ, ਕਦੇ ਕਲਾਸ ਲਾਉਂਦੀ ਨਹੀਂ।
ਕੋਆਰਡੀਨੇਟਰ ਕਦੇ ਕਲਾਸ ਲੈਂਦੀ ਕੋਈ ਨਹੀਂ, ਝੂਠ ਬੋਲ ਰਹੇ ਆ ਸਿਰਫ ਕਾਹਦੇ ਕਰਕੇ? ਪ੍ਰਸ਼ਾਸਨ ਦੀ ਸ਼ਹਿ ਆ, ਸਾਰਾ ਅਮਲੇ ਫੈਲੇ ਦੀ ਸ਼ਹਿ ਆ, ਤਨਖਾਹ ਇਹਨਾਂ ਦਾ ਸਿਸਟਮ ਵੱਡਾ ਹੈ, ਪਹੁੰਚ ਇਹਨਾਂ ਲੋਕਾਂ ਦੀ ਉੱਤੋਂ ਤੱਕ ਹੁੰਦੀ ਹੈ, ਸੈਂਟਰ ਤੱਕ। ਇਹਨਾਂ ਨੂੰ ਲੱਗਦਾ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਇੱਕ ਟਰੱਕ ਇੱਕ ਟਰੱਕ ਓਵਰਲੋਡ ਜਾਂਦਾ ਹੋਵੇ ਸੜਕ ਤੇ, ਪੁਲਿਸ ਵਾਲੇ ਉਹਦੀ ਚਲਾਨ ਕੱਟ ਦਿੰਦੇ ਆ।
ਬਸ
ਮਾੜਾ ਜਿਹਾ ਨੰਬਰ ਮਿਟਿਆ ਹੋਵੇ, ਚਲਾਨ ਉਹਦੀ ਕੱਟ ਦਿੰਦੇ ਆ। ਆਹ ਸੌ ਵੈਨਾਂ ਇਲੀਗਲ ਖੜੀਆਂ, ਇਹ ਇਲੀਗਲ ਖੜੀਆਂ ਸੌ ਵੈਨਾਂ।
ਤੁਹਾਨੂੰ ਸੀਐਮ ਨੂੰ ਮਿਲਣਾ ਬਹੁਤ ਸੌਖਾ ਹੈ, ਤੁਹਾਨੂੰ ਪ੍ਰਧਾਨ ਮੰਤਰੀ ਨੂੰ ਮਿਲਣਾ ਬਹੁਤ ਸੌਖਾ ਹੈ, ਪਰ ਸਕੂਲ ਦੇ ਪ੍ਰਿੰਸੀਪਲ ਨੂੰ ਮਿਲਣਾ ਬੜਾ ਔਖਾ ਹੈ। ਜਿਹੜਾ ਸੈਂਟ ਜੇਵੀਅਰ ਦਾ ਪ੍ਰਿੰਸੀਪਲ ਹੈ, ਇਹਨੂੰ ਮਿਲਣਾ ਤੁਸੀਂ ਤੁਹਾਡੇ ਬੂਟ ਟੁੱਟ ਜਾਣਗੇ, ਤੁਹਾਨੂੰ ਇਹਨੂੰ ਪ੍ਰਿੰਸੀਪਲ ਨੂੰ ਮਿਲਿਆ ਜਾਂਦਾ।
ਤੁਸੀਂ ਦੇਖੋ ਜੇਲ੍ਹ ਦੇ ਗੇਟ ਵਾਂਗੂ ਗੇਟ ਲਾਇਆ ਵਾ ਜੀ, ਜੇਲ੍ਹ ਦੇ ਗੇਟ ਵਾਂਗੂ ਗੇਟ ਲਾਇਆ, ਅੰਦਰ ਪੰਜ ਛੇ ਜਣੇ ਸਿਕਿਉਰਿਟੀ ਵਾਲੇ ਖੜੇ ਆ, ਠੀਕ ਹੈ। ਟੀਚਰਾਂ ਆ ਕੇ ਅੰਦਰੋਂ ਐਂ ਖੜ ਕੇ ਦੇਖਣ ਲੱਗ ਗਈਆਂ ਵੀ ਨਾਲੇ ਉਹਨਾਂ ਦੇ ਅੰਦਰ ਆ ਉਹ ਸਿਕਿਉਰਿਟੀ 'ਚ ਹੈ, ਵੀ ਜਿਵੇਂ ਅਸੀਂ ਕੋਈ ਮਤਲਬ ਅਨਵਾਂਟਡ ਐਲੀਮੈਂਟਸ ਹੁੰਨੇ ਆ।
ਕਾਨੂੰਨ ਅਨੁਸਾਰ ਕਾਰਵਾਈ ਨਹੀਂ ਹੋਈ ਕਾਰਵਾਈ ਨਹੀਂ ਹੋਈ, ਕਾਰਵਾਈ ਨਹੀਂ ਹੋਈ?
ਹਾਂਜੀ, ਤਿੰਨ ਦਿਨ ਹੋ ਗਏ ਜੀ ਇਹਨਾਂ ਨੂੰ, ਕਿੱਥੇ ਦੀ ਸੁਣਵਾਈ ਹੋ ਰਹੀ ਹੈ ਜਨਾਬ?
ਪੁੱਛੋ ਉਹਨਾਂ ਨੂੰ,
ਤਿੰਨ ਦਿਨ ਹੋ ਗਏ।
ਬਰਾੜ ਸਾਹਿਬ, ਗੱਲ ਸੁਣੋ ਜੀ ਮੇਰੀ,
ਸਕੂਲ ਨੇ ਕੀ ਕੀਤਾ? ਉਹ ਪ੍ਰਸ਼ਾਸਨ ਨੇ ਕੀਤਾ, ਸਕੂਲ ਨੇ ਕੀ ਕੀਤਾ ਜੀ?
ਤੁਸੀਂ ਪੁੱਛੋ ਉਹਨਾਂ ਨੂੰ। ਉਹ ਯਾਰ ਫਿਰ ਉਹੀ ਤਾਂ ਗੱਲ ਹੈ।
ਜਨਾਬ, ਸਕੂਲ ਨੇ ਕੀ ਕੀਤਾ?
ਮਾਰੇ ਗੱਲ ਵੀਰ ਜੀ, ਗੱਲ ਸੁਣੋ।
ਅਸੀਂ ਗੱਲ ਸਟਾਫ ਦੀ ਕਰ ਰਹੇ ਜਨਾਬ। ਭਾਈ ਸਰਬਜੀਤ,
ਅੰਦਰ ਜਾਓ, ਅੰਦਰ ਜਾਓ, ਅੰਦਰ ਜਾਓ।
ਇੱਕ ਮਿੰਟ ਜਨਾਬ, ਉਹ ਉਹਦੀ ਫਿਰ ਘਰੇ ਜਾ ਕੇ ਨੌਕਰੀ ਕਰੇ।
ਫਿਰ ਘਰੇ ਜਾਣਾ ਸੀ ਨਾ ਜੀ, ਫਿਰ ਘਰੇ ਜਾ ਕੇ ਪਤਾ ਲੈਣਾ ਸੀ, ਮੁੱਦਾ ਹੀ ਨਹੀਂ ਹੋਣਾ ਸੀ।
ਇਹ ਨੌਕਰੀ ਕਿਉਂ ਕਰ ਰਹੀ ਹੈ? ਘਰੇ ਜਾ ਕੇ ਕਰੇ ਨੌਕਰੀ ਜੀ।
ਉਹ ਯਾਰ ਏਦਾਂ ਥੋੜਾ ਹੁੰਦਾ ਨੌਕਰੀ ਕਰੋ।
ਇਹ ਸਕੂਲ ਦੀ ਨੌਕਰੀ ਕਰ ਰਹੀ ਹੈ ਜਨਾਬ, ਇਹ ਨੌਕਰੀ ਕਰ ਰਹੀ ਹੈ ਸਕੂਲ ਦੀ, ਇਹ ਮਾਫੀ ਸਕੂਲ ਕਰਨੀ ਮੰਗ ਰਹੀ ਹੈ।
ਤੁਹਾਡੇ ਤੇ ਕੋਈ ਰੋਸਾ ਨਹੀਂ ਵੀਰ ਜੀ, ਕਾਰਵਾਈ ਤੁਸੀਂ ਕਰੀ ਹੈ,
ਸਾਡੇ ਸਕੂਲ ਨਾਲ ਆ
ਕਮਾਲ ਹੋ ਗਈ।
ਤੁਹਾਡੇ ਨਾਲ ਭੋਰਾ ਰੋਸਾ ਨਹੀਂ, ਤੁਸੀਂ ਕਾਰਵਾਈ ਕਰੀ ਹੈ, ਬਹੁਤ ਸੋਹਣਾ ਪਰਚਾ
ਉਹ ਫਿਰ ਸਾਡੀ ਵੀ ਮੰਨ ਲਓ,
ਅਸੀਂ ਮੰਨ
ਕਰਿਆ।
ਮੰਨੀ ਜਾਂਦੇ ਆ।
ਲਿਆ ਵੀ ਗਲਤ ਹੋਈ ਹੈ ਗੱਲ,
ਸਾਡੀ ਵੀ ਸੁਣ ਲਓ ਫਿਰ।
ਕਮਾਲ ਦੀ ਗੱਲ ਆ ਬਾਈ ਯਾਰ।
ਅਸੀਂ ਮੰਨਦੇ ਹਾਂ ਵੀ ਗਲਤ ਗੱਲ ਹੋਈ ਹੈ, ਬਟ ਪੱਚੀ ਸੌ ਬੱਚਾ ਸਕੂਲ 'ਚ ਹੋਰ ਵੀ ਬੈਠਾ, ਤੁਸੀਂ ਉਹਨਾਂ ਵਾਸਤੇ ਕਿੰਨਾ ਡਰ ਦਾ ਮਾਹੌਲ ਪੈਦਾ ਕੀਤਾ ਹੈ।
ਕਿਸੇ ਨੇ ਨਹੀਂ ਕਿਹਾ ਵੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਕਿਸੇ ਨੇ ਨਹੀਂ ਕਿਹਾ।
ਪੱਚੀ ਸੌ ਬੱਚਾ ਸਕੂਲ 'ਚ
ਉਹੀ ਰੋਲਾ ਹੈ।
ਨਹੀਂ, ਉਹ ਉਹ ਬੱਚੀ ਥ੍ਰੈਟ ਦੇ ਵਿੱਚ ਆ ਮੈਡਮ, ਉਹ ਬੱਚੀ ਥ੍ਰੈਟ ਦੇ ਵਿੱਚ ਆ,
ਬੈਠਾ ਜੀ। ਸਰ, ਉਹ ਅਸੀਂ ਉਹਨਾਂ ਅਸੀਂ ਉਹਨਾਂ ਪੱਚੀ ਸੌ ਬੱਚਿਆਂ ਦੇ ਵੀ ਜ਼ਿੰਮੇਦਾਰ ਆ ਸਰ, ਤੁਸੀਂ ਸਮਝੋ ਇਸ ਗੱਲ ਨੂੰ।
ਉਹ ਬੱਚੀ ਥ੍ਰੈਟ ਦੇ ਵਿੱਚ ਆ।
ਕੀ ਹਾਲ ਹੈ ਜੀ? ਤੁਸੀਂ ਆਪਦੇ ਤੇ ਲਾ ਕੇ ਦੇਖੋ, ਜੇ ਉਹ ਜੇ ਹੋ ਉਹ ਇਹ ਹਾਦਸਾ ਤੁਹਾਡੇ ਕਿਸੇ ਬੱਚੇ ਨਾਲ ਵਾਪਰਿਆ ਹੁੰਦਾ
ਮਾੜੀ ਜਿਹੀ ਜਗ੍ਹਾ ਛੱਡੋ। ਇੱਕ ਮਿੰਟ, ਮੈਂ ਤਾਂ ਇੱਕੋ ਗੱਲ ਜਾਣਦਾ, ਜਿਹੜੇ ਬੰਦੇ ਸਰਕਾਰੀ ਆਬੂ ਪ੍ਰਾਈਵੇਟ ਨੌਕਰੀ ਕਰ ਰਹੇ ਆ, ਉਹ ਸਕੂਲ ਦੀ ਤਰਫੋਂ ਹੀ ਮਾਫੀ ਮੰਗਣ ਨੂੰ ਤਿਆਰ ਨੇ। ਇੱਕ ਮਿੰਟ ਜਨਾਬ, ਔਰ ਉਰੇ ਨੌਕਰੀ ਕਰ ਰਿਹਾ, ਜੋਬ ਕਰ ਰਹੀ ਹੈ ਮੈਡਮ, ਜੋਬ ਕਰਦੀ ਮੈਡਮ ਮਾਫੀ ਮੰਗਣ ਨੂੰ ਤਿਆਰ ਨੇ।
ਹਰਵੀਰ ਕਿੱਥੇ ਹੈ? ਹਰਵੀਰ ਕਿੱਥੇ ਹੈ?
ਉਹ ਗੁੜੀਆ ਨੂੰ ਲਿਆਓ ਬਾਈ।
ਹਰਵੀਰ ਨੂੰ ਬੁਲਾਓ ਪਹਿਲਾਂ।
ਬੰਦ ਬੰਦ ਕੈਮਰੇ ਬੰਦ, ਐਕਸਕਿਊਜ਼ ਮੀ, ਕੈਮਰੇ ਬੰਦ, ਬੰਦ ਕੈਮਰੇ ਬੰਦ।
ਜੋਬ ਕਰਦਾ ਬੰਦਾ ਵੀ ਮਾਫੀ ਮੰਗਣ ਨੂੰ ਤਿਆਰ ਨਹੀਂ, ਉਹ ਕਹਿੰਦਾ ਕੈਮਰੇ ਬੰਦ।
ਥੋੜੀ ਬਹੁਤ ਗੱਲ ਕਰਨ ਦੋ।
ਚੱਲੀਆਂ ਨੇ ਬਈ, ਚਲਾ ਬਈ, ਚਲਾ ਚਲਾ ਕੇ।
ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ ਬਾਈ ਜੀ, ਫਾਦਰ ਹੈ।
ਤੁਹਾਡੇ ਤੋਂ ਬਗੈਰ ਕੋਈ ਹੁੰਦਾ ਨਹੀਂਗਾ, ਜੇ ਤੁਸੀਂ ਹੋਵੋਗੇ ਨਾ ਫੇਰ ਹੀ ਹੋਣਗੇ। ਕਰਦੇ ਯਾਰ ਚਿਰਾਗ।